ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਵੱਡੀ ਖਬਰ ਸੁਣਾਉਣ ਲੱਗਿਆ ਤੁਹਾਨੂੰ ਤੁਹਾਨੂੰ ਦੱਸ ਦਈਏ ਕਿ ਇਹ ਖਬਰ ਜੁੜੀ ਹੈ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਤੇ ਦੂਸਰੀ ਖਬਰ ਜੁੜੀ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ। ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਤੇ ਅਹਿਮ ਖਬਰ ਸੁਣਾਉਣ ਲੱਗੇ ਆ ਕਿ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਤਲਵੰਡੀ ਸਾਬੋ ਦੇ ਜਥੇਦਾਰ ਨੇ ਜੋ ਗਿਆਨੀ ਹਰਪ੍ਰੀਤ ਸਿੰਘ, ਆਉਣ ਵਾਲੇ ਦੋ ਦਿਨਾਂ ਦੇ ਅੰਦਰ ਅੰਦਰ ਜਿਹੜੇ ਇਹਨਾਂ ਦੀ ਛੁੱਟੀ ਹੋ ਸਕਦੀ ਆ। ਇਸ ਸਮੇਂ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣ ਲੱਗੇ ਆ। ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੋ ਜਥੇਦਾਰ ਨੇ, ਇਹ ਦੋਨੇ ਜਥੇਦਾਰਾਂ ਨੂੰ ਜਿਹੜਾ ਕਿ ਇਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ, ਇਹਨਾਂ ਦੀ ਛੁੱਟੀ ਕੀਤੀ ਜਾ ਰਹੀ ਆ। ਇਹਨਾਂ ਦੀ ਥਾਂ ਤੇ ਜਿਹੜੇ ਦੋ ਨਾਮ ਨੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ ਤੇ ਇਹ ਕਿਉਂ ਹੋ ਰਿਹਾ ਇਹ ਵੀ ਤੁਹਾਨੂੰ ਦੱਸਦੇ ਆ ਕਿ ਦੋ ਦਸੰਬਰ ਤੋਂ ਬਾਅਦ ਜਿਹੜਾ ਵੱਡਾ ਇੱਕ ਸਾਡੇ ਸੂਤਰਾਂ ਨੇ ਜਿਹੜੇ ਜਾਣਕਾਰੀ ਦਿੱਤੀ ਆ ਕਿ ਦੋ ਦਸੰਬਰ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਜਥੇਦਾਰੀ ਤੋਂ ਜਿਹੜੀ ਛੁੱਟੀ ਹੋ ਜਾਵੇਗੀ। ਹੁਣ ਇਹ ਕਈ ਕਿਆਸ ਕਰੀਆਂ ਇਹ ਲਗਾਈਆਂ ਜਾ ਰਹੀਆਂ ਨੇ ਕਿ ਜਿਹੜਾ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਵਿੱਚ ਪ੍ਰਧਾਨ ਵੀ ਜਿਹੜੇ ਮੌਜੂਦ ਨੇ, ਜਿਹੜੇ ਕਿ ਅਕਾਲੀ ਦਲ ਬਾਦਲ ਦੇ ਨਾਲ ਅਟੈਚ ਨੇ, ਬੇਸ਼ੱਕ ਜਥੇਦਾਰਾਂ ਨੂੰ ਵੀ ਅਕਾਲੀ ਦੇ ਨਾਲ ਅਕਾਲੀ ਦਲ ਦੇ ਨਾਲ ਜੋੜਿਆ ਜਾ ਰਿਹਾ, ਪਰ ਸੁਖਬੀਰ ਬਾਦਲ ਨੂੰ ਲੈ ਕੇ ਜਾਂ ਆਪਾਂ ਕਹਿ ਦਈਏ ਕਿ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਆਪਸ ਦੇ ਵਿੱਚ ਖੜਕੀ ਸੀ, ਆਪਾਂ ਤੂੰ ਤੂੰ ਮੈਂ ਕਹਿ ਲਈਏ, ਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੱਡੇ ਇਲਜ਼ਾਮ ਲਗਾਏ ਸੀ ਵਿਰਸਾ ਸਿੰਘ ਵਲਟੋਹਾ ਤੇ ਕਿ ਉਹਨਾਂ ਨੇ ਉਹਨਾਂ ਦੀਆਂ ਲੜਕੀਆਂ ਤੇ ਜਿਹੜੇ ਵੱਡੇ ਜਿਹੜੇ ਸਵਾਲ ਚੁੱਕੇ ਨੇ ਤੇ ਉਹਨਾਂ ਨੂੰ ਗਾਲਾਂ ਦਿੱਤੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਅਸਤੀਫਾ ਵੀ ਜਿਹੜਾ ਲਿਖ ਕੇ ਭੇਜ ਦਿੱਤਾ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਮੇਰੇ ਕੋਲੇ ਜਿਹੜਾ ਹੈਗਾ ਗਾ, ਮੈਂ ਆਪਣੀ ਮੇਰੇ ਕੋਲੇ ਕਾਬਲ ਆ, ਮੈਂ ਕਾਬਲਦਾਰੀ ਆ ਕਿ ਮੈਂ ਕਥਾ ਕਰਕੇ ਜਿਹੜਾ ਆਪਣੇ ਪਰਿਵਾਰ ਦਾ ਜਿਹੜਾ ਪੇਟ ਪਾਲ ਲਵਾਂਗਾ। ਪਰ ਉਸ ਤੇ ਜਿਹੜਾ ਕਈ ਜਥੇਦਾਰਾਂ ਨੇ, ਜਿਹੜੇ ਪੰਜੇ ਜਥੇਦਾਰਾਂ ਨੇ ਵੱਡਾ ਸਟੈਂਡ ਲਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰੀ ਤੋਂ ਅਸਤੀਫਾ ਦਿੰਦੇ ਆ ਤਾਂ ਅਸੀਂ ਸਾਰੇ ਅਸਤੀਫਾ ਦੇਵਾਂਗੇ। ਪਰ ਜਿਹੜਾ ਉਹ ਅਸਤੀਫਾ ਸੀ ਉਹ ਵੀ ਰੋਕਿਆ ਗਿਆ ਤੇ ਵਿਰਸਾ ਸਿੰਘ ਵਲਟੋਹੇ ਨੂੰ ਜਿਹੜਾ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ। ਬੇਸ਼ੱਕ ਹੁਣ ਵਿਰੋਧੀਆਂ ਦਾ ਕਹਿਣਾ ਗਾ ਕਿ ਸਾਰਾ ਇਹਨਾਂ ਦਾ ਇੱਕ ਡਰਾਮਾ ਰਚਿਆ ਹੋਇਆ ਗਾ ਸੁਖਬੀਰ ਬਾਦਲ ਦਾ, ਵਿਰਸਾ ਸਿੰਘ ਵਲਟੋਹਾ ਦਾ, ਜਾਂ ਜਿਹੜਾ ਇੱਕ ਤੋਂ ਬਾਗੀ ਧੜਾ ਕਹਿੰਦੇ ਆਪਾਂ, ਜਿਹੜਾ ਅੱਡ ਹੋਇਆਗਾ, ਇਹ ਵੀ ਕਹਿੰਦੇ ਇੱਕ ਐਵੇਂ ਡਰਾਮਾ ਗਾ, ਇਹ ਤਾਂ ਆਉਣ ਵਾਲਾ ਦੱਸੇਗਾ ਵਕਤ। ਤੇ ਹੁਣ ਜਿਹੜੇ ਦੋ ਜਥੇਦਾਰਾਂ ਦੀ ਛੁੱਟੀ ਹੋਣ ਜਾ ਰਹੀ ਆ, ਇਹਦੇ ਪਿੱਛੇ ਕਹਿ ਰਹੇ ਆ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਵੱਡਾ ਹੱਥ ਆ। ਤੁਹਾਨੂੰ ਪਤਾ ਗਾ ਸਾਰਿਆਂ ਨੂੰ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਜਿਹੜਾ ਕਰਾਰ ਦੇ ਦਿੱਤਾ ਗਾ ਜਥੇਦਾਰਾਂ ਵੱਲੋਂ। ਬੇਸ਼ੱਕ ਦੋ ਢਾਈ ਮਹੀਨੇ ਦੇ ਕਰੀਬ ਹੋ ਗਏ, ਜਿਹੜੀ ਸਜ਼ਾ ਸੁਣਾਉਣੀ ਨਹੀਂ ਸੁਣਾਉਣੀ ਸੀ ਉਸ ਨੂੰ ਲੈ ਕੇ ਸੱਤ ਸੌ ਪੰਜ ਬਣੀ ਹੋਈ ਆ। ਬੇਸ਼ੱਕ ਜਥੇਦਾਰਾਂ ਨੇ ਇਹ ਤੇ ਅਜੇ ਕੋਈ ਫੈਸਲਾ ਨਹੀਂ ਲਿੱਤਾ ਤੇ ਖੁਦ ਵੀ ਸੁਖਬੀਰ ਬਾਦਲ ਚੱਲ ਕੇ ਗਏ ਨੇ ਕਿ ਉਹਨਾਂ ਨੂੰ ਜਿਹੜੀ ਸਜ਼ਾ ਗੀ ਉਹ ਸੁਣਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਵੀ ਕਈ ਆਗੂਆਂ ਨੇ ਇਹ ਬਿਆਨ ਦਿੱਤੇ ਨੇ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਜ਼ਾ ਗੀ ਉਹਦੇ ਵਿੱਚ ਜਥੇਦਾਰ ਜਿਹੜੇ ਨੇ ਉਹ ਦੇਰੀ ਕਰ ਰਹੇ ਨੇ, ਉਹ ਸਜ਼ਾ ਕਿਉਂ ਨਹੀਂ ਸੁਣਾ ਰਹੇ। ਤੇ ਇਸ ਨੂੰ ਲੈ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਨਾਲ ਹੋਰ ਸਿੰਘ ਅਤੇ ਨਾਲ ਭਾਈ ਸਰਬਜੀਤ ਸਿੰਘ ਸਰਬਜੀਤ ਸਿੰਘ ਖਾਲਸਾ ਐਮਪੀ ਜੋ ਫਰੀਦਕੋਟ ਤੋਂ ਆ, ਉਹ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਮਿਲ ਕੇ ਆਏ ਸੀ। ਉਹਨਾਂ ਨੇ ਵੀ ਇੱਕ ਬੇਨਤੀ ਕੀਤੀ ਸੀ ਜਥੇਦਾਰ ਨੂੰ ਕਿ ਤੁਸੀਂ ਜਿਹੜਾ ਜੋ ਵੀ ਜਿਹੜਾ ਫੈਸਲਾ ਲਵੋਗੇ ਉਹ ਕੌਮ ਦੇ ਪ੍ਰਤੀ ਹੋਵੇ, ਸਪਸ਼ਟ ਹੋਵੇ, ਨਾ ਕਿ ਕਿਸੇ ਦੇ ਅਧੀਨਗੀ ਕਬੂਲ ਕੇ ਜਾਂ ਬਾਦਲਾਂ ਦੀ ਜਾਂ ਕਿਸੇ ਹੋਰ ਪਾਰਟੀ ਜਾਂ ਕਿਸੇ ਬੰਦੀ ਬੰਦੇ ਦੀ ਥੱਲੇ ਲੱਗ ਕੇ ਜਿਹੜਾ ਫੈਸਲਾ ਨਿਆ ਨਾ ਲਿਆ ਜਾਵੇ। ਜਿਹੜਾ ਇਹ ਫੈਸਲਾ ਗਾ ਪੂਰਨ ਤੌਰ ਤੇ ਸਿੱਖ ਕੌਮ ਦੇ ਰਵਾਇਤਾਂ ਅਨੁਸਾਰ ਜਿਹੜਾ ਫੈਸਲਾ ਲਿਆ ਜਾਵੇ। ਤੇ ਹੁਣ ਲੱਗਦਾ ਸੀ ਕਿ ਜਥੇਦਾਰ ਰਘਵੀਰ ਸਿੰਘ ਤੇ ਹੋਰ ਜਿੰਨੇ ਅਕਾਲ ਤਖਤ ਦੇ ਜਥੇਦਾਰ ਤੇ ਪੰਜੇ ਤਖਤਾਂ ਦੇ ਜਥੇਦਾਰਾਂ ਵੱਲੋਂ ਜਿਹੜਾ ਕੋਈ ਵੱਡਾ ਫੈਸਲਾ ਲਿਆ ਜਾ ਰਿਹਾ ਸੀ ਕਿ ਜਿਹੜਾ ਸੁਖਬੀਰ ਬਾਦਲ ਨੂੰ ਜਿਹੜੀ ਕਿ ਸਖਤ ਤੋਂ ਸਖਤ ਜਿਹੜੀ ਸਜ਼ਾ ਸੀ ਉਹ ਸੁਣਾਉਣ ਜਾ ਰਹੇ ਨੇ, ਪਰ ਇਹਦੇ ਵਿਚਾਲੇ ਹੋਣਾ ਇੱਕ ਪੇਚਾ ਅੜ ਗਿਆ। ਆਪਾਂ ਇਹ ਕਹਿ ਲਈਏ ਕਿ ਜਿਹੜੀ ਇਹਦੀ ਭਿਣਕ ਆ ਜਿਹੜੀ ਉਹ ਸਾਰੀ ਸੁਖਬੀਰ ਬਾਦਲ ਨੂੰ ਦੱਸ ਦਿੱਤੀ ਆ ਸ਼੍ਰੋਮਣੀ ਕਮੇਟੀ ਦੇ ਕੁਝ ਮੁਲਾਜ਼ਮਾਂ ਨੇ ਕਹਿ ਲਈਏ ਆਪਾਂ, ਤੇ ਇਹਦੀ ਜਿਹੜੀ ਭਿਣਕ ਆ ਜਾਂ ਆਪਾਂ ਇਹ ਕਹਿ ਦਈਏ ਕਿ ਲੀਕ ਆਊਟ ਜਿਹੜੀ ਗੱਲ ਕਰ ਦਿੱਤੀ ਆ ਜਥੇਦਾਰਾਂ ਵੱਲੋਂ ਜਿਹੜੀ ਗੱਲ ਕਹੀ ਸੀ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋਣ, ਚਾਹੇ ਉਹ ਪ੍ਰਧਾਨ ਹੋਵੇ, ਚਾਹੇ ਹੋਰ ਜੋ ਵੀ ਹੋਵੇ, ਉਹਨਾਂ ਵੱਲੋਂ ਜਿਹੜੀ ਸੁਖਬੀਰ ਬਾਦਲ ਤੇ ਇੱਕ ਜਿਹੜੀ ਇਹ ਗੱਲ ਪਹੁੰਚਾ ਦਿੱਤੀ ਆ ਕਿ ਤੁਹਾਨੂੰ ਜਿਹੜੀ ਇਹ ਸਜ਼ਾ ਗੀ, ਇਹ ਜਿਹੜੀ ਸਜ਼ਾ ਗੀ ਇਹ ਕਾਫੀ ਵੱਡੀ ਆ, ਇਹ ਸਿਆਸੀ ਸਜ਼ਾ ਵੀ ਆ ਤੇ ਨਾਲ ਦੀ ਨਾਲ ਜਿਹੜੀ ਧਾਰਮਿਕ ਸਜ਼ਾ ਵੀ ਆ, ਜਿਸ ਦੇ ਵਾਸਤੇ ਕਿ ਅਕਾਲੀ ਦਲ ਨੂੰ ਜਿਹੜਾ ਕਿ ਹੋ ਸਕਦਾ ਕਿ ਜਥੇਦਾਰਾਂ ਵੱਲੋਂ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਸਾਡੇ ਸੂਤਰਾਂ ਜਿਹੜੀ ਜਾਣਕਾਰੀ ਮਿਲੀ ਆ, ਜਿਹੜੀ ਗੱਲ ਲੀਕ ਆਊਟ ਹੋਈ ਆ ਕਿ ਪੰਜ ਸਾਲ ਤੱਕ ਜਿਹੜੀ ਕਿ ਅਕਾਲੀ ਦਲ ਤੇ ਜਿਹੜੀ ਰੋਕ ਲੱਗ ਸਕਦੀ ਹੈ ਕਿ ਜਥੇਦਾਰਾਂ ਵੱਲੋਂ ਇਹ ਫੈਸਲਾ ਕੀਤਾ ਜਾ ਰਿਹਾ ਸੀ, ਪਰ ਇਸ ਨੂੰ ਭਿਣਕ ਪੈਂਦੇ ਹੀ ਸੁਖਬੀਰ ਸਿੰਘ ਬਾਦਲ ਤੇ ਉਸ ਦੀ ਹੋਰ ਜਿਹੜੀ ਟੁਕੜੀ ਆ ਉਸ ਵੱਲੋਂ ਇਹ ਫੈਸਲਾ ਲੈਤਾ ਗਿਆ ਵੱਡਾ ਕਿ ਉਸ ਤੋਂ ਪਹਿਲਾਂ ਪਹਿਲਾਂ ਇਹ ਦੋਨੇ ਜਥੇਦਾਰ ਗਿਆਨੀ ਰਘਵੀਰ ਸਿੰਘ ਅਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਲਿਆ ਜਾਵੇ, ਕਿਉਂਕਿ ਜੋ ਦੋਨੇ ਜਥੇਦਾਰ ਨੇ ਇਹ ਨਿਧੜਕ ਹੋ ਕੇ ਗੱਲ ਕਰਦੇ ਨੇ ਤੇ ਨਾਲੇ ਵਿਰਸਾ ਸਿੰਘ ਵਲਟੋਹੇ ਦੇ ਨਾਲ ਜੋ ਕੁਝ ਹੋਇਆਗਾ ਉਹ ਤੁਹਾਡੇ ਸਾਹਮਣੇ ਆ। ਤੇ ਤਲਖੀ ਭਰਿਆ ਜਿਹੜਾ ਤੇ ਜਥੇਦਾਰ ਹਰਪ੍ਰੀਤ ਸਿੰਘ ਦੀ ਬੇਸ਼ੱਕ ਕਹਿੰਦੇ ਸੀ ਕਿ ਸੁਖਬੀਰ ਬਾਦਲ ਦੇ ਨਾਲ ਨੇੜਤਾ ਗਈ, ਜਦੋਂ ਕਹਿੰਦੇ ਆ ਕਿ ਮਾੜਾ ਮੋਟਾ ਘਰ ਦੇ ਵਿੱਚ ਕਲੇਸ਼ ਪੈ ਜਾਵੇ ਉਸ ਨੂੰ ਲੈ ਕੇ ਜਿਹੜਾ ਖਟਾਸ ਪੈਦਾ ਜ਼ਰੂਰ ਹੋ ਜਾਂਦੀ ਆ। ਬੇਸ਼ੱਕ ਉਹ ਜਥੇਦਾਰ ਨੇ ਕੌਮ ਦੇ, ਪਰ ਉਸ ਨੂੰ ਜਿਹੜਾ ਕਿਸੇ ਨੂੰ ਦਬਾਉਣਾ ਜਾਂ ਕਿਸੇ ਨੂੰ ਗਾਲਾਂ ਕੱਢਣੀਆਂ ਬਹੁਤ ਮੰਦਭਾਗਾ ਤੇ ਮਾੜਾ ਗਾ, ਕਿਉਂਕਿ ਉਹ ਸਾਰੇ ਸਿੱਖ ਕੌਮ ਦੇ ਜਥੇਦਾਰ ਨੇ। ਬੇਸ਼ੱਕ ਹੁਣ ਲੋਕ ਕਹਿ ਰਹੇ ਨੇ ਕਿ ਬਾਦਲਾਂ ਲਾਏ ਨੇ, ਬੇਸ਼ੱਕ ਲੱਖ ਬਾਦਲਾਂ ਲਾਏ ਨੇ। ਜਦੋਂ ਅਕਾਲ ਤਖਤ ਸਾਹਿਬ ਦੀ ਬਾਗਡੋਰ ਕਿਸੇ ਵੀ ਜਥੇਦਾਰ ਨੂੰ ਸੌਂਪੀ ਜਾਵੇ ਤਾਂ ਉਸ ਜਥੇਦਾਰ ਨੂੰ ਪਹਿਲਾ ਫੈਸਲਾ ਤਾਂ ਇਹ ਆ ਕਿ ਕੌਮ ਪ੍ਰਤੀ ਜਿਹੜਾ ਸੁਹਿਰਦ ਹੋਣਾ ਚਾਹੀਦਾ ਗਾ। ਤੇ ਇਸ ਨੂੰ ਲੈ ਕੇ ਕਿ ਜੇ ਸੁਹਿਰਦ ਹੋਣ ਨੂੰ ਲੈ ਕੇ ਜਿਹੜਾ ਜਥੇਦਾਰਾਂ ਨੇ ਜਿਹੜਾ ਇੰਨਾ ਟਾਈਮ ਲਾਇਆ ਗਾ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਦੇਣ ਦੇ ਲਈ, ਹੋ ਸਕਦਾ ਕਿ ਉਹਨਾਂ ਨੇ ਬੜਾ ਭਾਪਿਆ ਹੋਊਗਾ, ਬੜਾ ਉਹਨਾਂ ਨੇ ਵਿਚਾਰਾਂ ਕੀਤੀਆਂ ਹੋਣੀਆਂ, ਬੜਾ ਜਿਹੜਾ ਡਿਸੀਜਨ ਲਿਆ ਹੋਊਗਾ। ਆਖਰ ਡਿਸੀਜਨ ਲੈਣ ਦੇ ਜਮਾਂ ਜਦੋਂ ਨੇੜੇ ਆ ਗਏ ਤਾਂ ਆਖਰ ਹੁਣ ਕੀ ਹੋ ਗਿਆ ਕਿ ਜਿਹੜਾ ਦੋ ਦਸੰਬਰ ਤੋਂ ਬਾਅਦ ਆ ਤੇ ਦੋਨੇ ਜਥੇਦਾਰਾਂ ਦੀ ਕਹਿੰਦੇ ਆ ਕਿ ਛੁੱਟੀ ਹੋ ਰਹੀ ਆ ਤੇ ਇਹਨਾਂ ਨੂੰ ਘਰੇ ਭੇਜਿਆ ਜਾ ਰਿਹਾ। ਇਹ ਬਹੁਤ ਮੰਦਭਾਗੀ ਆਪਾਂ ਇਹ ਕਹਿ ਦਈਏ ਕਿ ਸਿੱਖ ਕੌਮ ਲਈ ਖਬਰ ਆ, ਕਿਉਂਕਿ ਹੁਣ ਜੋ ਜਥੇਦਾਰ ਲੱਗ ਰਹੇ ਨੇ ਉਹ ਸੁਖਬੀਰ ਬਾਦਲ ਦੇ ਆਕਾ ਨੇ, ਸੁਖਬੀਰ ਬਾਦਲ ਦੇ ਖਾਸ ਬੰਦੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਖਾਸ ਬੰਦੇ ਨੇ, ਸ਼੍ਰੋਮਣੀ ਕਮੇਟੀ ਦੇ ਵਿੱਚੋਂ ਹੀ ਚੁਣੇ ਜਾਣੇ ਨੇ ਜਿਹੜੇ ਜਥੇਦਾਰ ਨੇ। ਜੋ ਜਥੇਦਾਰ ਦੋ ਲੱਗ ਰਹੇ ਨੇ ਸ਼੍ਰੋਮਣੀ ਕਮੇਟੀ ਵਿੱਚੋਂ ਹੀ ਬੰਦੇ ਨੇ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਜਿਹੜਾ ਜਥੇਦਾਰ ਆ ਉਹ ਲਗਾ ਰਹੀ ਆ ਬਾਦਲਾਂ ਦੇ ਥਰੂ, ਜਾਣੀ ਕਿ ਸੁਖਬੀਰ ਬਾਦਲ ਦੇ ਥਰੂ ਲਗਾ ਰਹੀ ਆ। ਤੇ ਇਸ ਦਾ ਇੱਕ ਤਾਂ ਅਕਾਲੀ ਦਲ ਦਾ ਜਮਾ ਆਪਾਂ ਕਹਿ ਦਈਏ ਜਾਂ ਸ਼੍ਰੋਮਣੀ ਕਮੇਟੀ ਦਾ ਸਕੱਤਰ ਦਾ ਨਾਮ ਸਾਹਮਣੇ ਆ ਰਿਹਾ ਹੈਗਾ ਤੇ ਇੱਕ ਹੋਰ ਜਿਹੜਾ ਨਾਮ ਆ ਉਹ ਵੀ ਸਾਹਮਣੇ ਆ ਰਿਹਾ ਹੈਗਾ। ਤੇ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਉਸ ਤੋਂ ਪਹਿਲਾਂ ਜਥੇਦਾਰ ਜੇ ਗੱਲ ਕਰ ਇਹ ਗੱਲ ਕਰ ਜਾਂਦੇ ਆ ਦੋ ਸਤੰਬਰ ਤੋਂ ਪਹਿਲਾਂ ਪਹਿਲਾਂ ਕਿ ਸੁਖਬੀਰ ਬਾਦਲ ਨੂੰ ਸਜ਼ਾ ਸੁਣਾ ਦਿੰਦੇ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਵੱਡਾ ਜਿਹੜਾ ਫੇਰ ਬਦਲ ਮਿਲੂਗਾ ਤੇ ਸਿੱਖ ਕੌਮ ਦੇ ਵਿੱਚ ਜਿਹੜਾ ਆਪਾਂ ਇਹ ਕਹਿ ਦਈਏ ਕਿ ਬਹੁਤ ਵੱਡੀ ਜਿਹੜੀ ਇੱਕ ਚਰਚਾ ਛਿੜ ਜਾਵੇਗੀ। ਪਰ ਮੈਨੂੰ ਨਹੀਂ ਲੱਗਦਾ ਕਿ ਉਸ ਤੋਂ ਪਹਿਲਾਂ ਜਥੇਦਾਰਾਂ ਨੂੰ ਵੀ ਪਤਾ ਲੱਗ ਚੁੱਕਿਆਗਾ ਕਿ ਉਹਨਾਂ ਦੀ ਜਿਹੜੀ ਛੁੱਟੀ ਹੋਣ ਜਾ ਰਹੀ ਆ, ਕਿ ਇਸ ਡਿਸੀਜਨ ਨੂੰ ਲੈ ਕੇ ਕਿ ਉਹਨਾਂ ਨੇ ਕਾਫੀ ਜਿਹੜਾ ਸਖਤ ਡਿਸੀਜਨ ਜਿਹੜਾ ਸੁਖਬੀਰ ਬਾਦਲ ਦੇ ਖਿਲਾਫ ਜਿਹੜਾ ਲੈਤਾ ਸੀ ਤੇ ਲੈਣਾ ਵੀ ਚਾਹੀਦਾ, ਕਿਉਂਕਿ ਜੋ ਵੀ ਜ਼ਿੰਮੇਵਾਰ ਆ ਅਕਾਲ ਤਖਤ ਉਹ ਆ ਮੀਰੀ ਪੀਰੀ ਦਾ ਸਿਧਾਂਤ ਆ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੜੇ ਉੱਥੇ ਬਹਿ ਕੇ ਤਖਤ ਤੇ ਬਹਿ ਕੇ ਜੋ ਫੈਸਲੇ ਕਰਦਾ ਕਰਦੇ ਸਨ ਤੇ ਉਸ ਤਖਤ ਦੇ ਜਿਹੜੇ ਬੜੇ ਅਹਿਮ ਜਿਹੜੇ ਨੇ ਜਥੇਦਾਰ ਰਹੇ ਨੇ, ਜਿਨ੍ਹਾਂ ਨੇ ਬੜੇ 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 ਫੈਸਲੇ ਲੈਤੇ ਨੇ। ਤੇ ਹੁਣ ਲੱਗਦਾ ਕਿ ਜਿਹੜੇ ਦੋ ਜਥੇਦਾਰ ਨੇ ਇਹ ਅਕਾਲੀ ਦਲ ਦੇ ਜਿਹੜੇ ਕਿ ਰੜਕਣ ਲੱਗ ਪਏ। ਬੇਸ਼ੱਕ ਆਪਾਂ ਕਿਹਾ ਜਾਂਦਾ ਸੀ ਕਿ ਹਰਪ੍ਰੀਤ ਸਿੰਘ ਕਿ ਬਾਦਲਾਂ ਦੇ ਬਹੁਤ ਜ਼ਿਆਦਾ ਨਜ਼ਦੀਕੀ ਆ, ਨੇੜੇ ਆ, ਪਰ ਤੁਹਾਨੂੰ ਲੱਗਦਾ ਕਿ ਉਸ ਤੋਂ ਨਜ਼ਦੀਕੀ ਜਿਹੜਾ ਵਿਰਸਾ ਸਿੰਘ ਵਲਟੋਹਾ ਗਾ? ਵਿਰਸਾ ਸਿੰਘ ਵਲਟੋਹਾ ਤੇ ਹਰਪ੍ਰੀਤ ਸਿੰਘ ਦੀ ਜੋ ਗੱਲਬਾਤ ਹੋਈ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਜੋ ਖਟਾਸ ਪੈਦਾ ਹੋਈ ਆ, ਜੋ ਹਰਪ੍ਰੀਤ ਸਿੰਘ ਜਥੇਦਾਰ ਨੇ ਇਲਜ਼ਾਮ ਲਾਏ ਸੀ ਕਿ ਵਿਰਸਾ ਸਿੰਘ ਵਲਟੋਹੇ ਨੇ ਉਹਨਾਂ ਦੀਆਂ ਲੜਕੀਆਂ ਤੱਕ ਜਿਹੜੇ ਮੰਦੇ ਸ਼ਬਦ ਬੋਲੇ ਨੇ, ਪਰ ਵਿਰਸਾ ਸਿੰਘ ਵਲਟੋਹੇ ਨੇ ਇਹ ਸ਼ਬਦ ਬੇਸ਼ੱਕ ਕਹੇ ਨਾ ਕਹੇ, ਪਰ ਵਿਰਸਾ ਸਿੰਘ ਵਲਟੋਹੇ ਦਾ ਕਹਿਣਾ ਗਾ ਕਿ ਜਨਤਕ ਕੀਤੇ ਜਾਣ ਰਿਕਾਰਡਿੰਗ ਜਾਂ ਪੋਸਟ ਜਾਂ ਕੋਈ ਵੀ ਆ। ਪਰ ਜਿਹੜਾ ਤੁਹਾਨੂੰ ਅੱਜ ਮੈਂ ਜਿਹੜੀ ਵੱਡੀ ਖਬਰ ਇਹ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਰਘਵੀਰ ਸਿੰਘ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਹੋ ਰਹੀ ਆ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।